ਇਹ ਸ਼ਿਵ ਦਾ ਹੀ ਹੈ ਜੀ ਗੀਤ।
ਅੱਛਾ ਜੀ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ,
ਬਹੁਤ ਖੂਬ, ਬਹੁਤ ਖੂਬ।
ਜੀਓ ਜੀਓ ਜੀਓ।
ਕੁਝ ਰੁੱਖ ਲੱਗਦੇ ਮਾਵਾਂ।
ਓਏ ਹੋਏ ਹੋਏ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ,
ਜੀਓ ਪਾ ਜੀਓ ਜੀਓ।
ਕੁਝ ਰੁੱਖ ਲੱਗਦੇ ਮਾਵਾਂ।
ਓਏ ਹੋਏ।
ਹਾਂ,
ਜੀਓ ਜੀਓ ਜੀਓ, ਬਹੁਤ
ਕੁਝ ਰੁੱਖ ਨੂੰਹਾਂ ਧੀਆਂ ਲੱਗਦੇ,
ਓਏ ਓਏ
ਬਹੁਤ ਖੂਬ, ਬਹੁਤ ਖੂਬ।
ਕੁਝ ਰੁੱਖ ਵਾਂਗ ਪਰਾਵਾਂ।
ਬਹੁਤ ਖੂਬ।
ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਕੁੱਛੜ ਚੁੱਕ ਖਿਡਾਵਾਂ। ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਕੁੱਛੜ ਚੁੱਕ ਖਿਡਾਵਾਂ।
ਭਾਜੀ ਜੀਓ। ਵਾਹ ਭਾਜੀ ਵਾਹ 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 ਵਾਹ।
ਕੁਝ ਰੁੱਖ ਮੇਰੇ ਉਹ ਦਾਦੇ ਵਾਕਣ, ਜਿਉਂ ਪੱਤਰ ਟਾਵਾਂ ਟਾਵਾਂ,
ਦੇਖੋ ਭਾਈ ਸ਼ੇਰ ਕੀ ਲੈ ਕੇ ਆਇਆ।
ਪੱਤਰ ਟਾਵਾਂ ਟਾਵਾਂ।
ਚਾਰੇ ਜੋ ਚਾਰੇ ਦੋਨੋਂ ਜੀਓ।
ਹੁਣ ਗਿਆ।
ਕੁਝ ਰੁੱਖ ਮੇਰੀ ਦਾਦੀ ਵਰਗੇ,
ਬਹੁਤ ਹੈ।
ਕੁਝ ਰੁੱਖ ਮੇਰੀ ਦਾਦੀ ਵਰਗੇ, ਜੋ ਚੂਰੀ ਪਾਵਣ ਕਾਵਾਂ। ਕੁਝ ਰੁੱਖ ਮੇਰੇ
ਬਹੁਤ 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 ਖੂਬ,
ਓਏ ਹੋਏ ਹੋਏ
ਕੁਝ ਰੁੱਖ ਮੇਰੇ ਯਾਰਾਂ ਵਰਗੇ,
ਬਹੁਤ ਖੂਬ। ਕਹਿ
ਹਰਮੀਤ ਭਾਜੀ,
ਮੈਂ ਚੁੰਮਾ ਤੇ ਗਲ ਲਾਵਾਂ,
ਲਾਵਾ
ਹਾਏ ਓਏ, ਹਾਏ ਹਾਏ
ਕਹਿ
ਚੁੰਮਾ ਤੇ।
ਗਾਹ
ਹਾਏ ਹਾਏ।
ਇਹ ਦਾਦੀ ਦੀ ਗੱਲ, ਇੱਕ ਮਾਂ ਦੀ ਗੱਲ।
ਓਏ,
ਮੈਨੂੰ ਇੱਕ ਸ਼ੇਰ ਚੇਤੇ ਆ ਗਿਆ, ਕਿਸੇ ਨੇ ਲਿਖਿਆ, ਕਹਿੰਦਾ ਚੱਠਾ ਸਾਹਿਬ ਸੁਣਿਓ ਜਰਾ, ਜੋਜ ਭਾਜੀ, ਚੀਮਾ ਸਾਹਿਬ,
thank you sir, thank you.
ਨਿੱਕੇ ਹੁੰਦਿਆਂ ਲੜਦੇ ਸਾਂ।
ਓਏ ਹੋਏ
ਵਧੀਆ ਵਧੀਆ ਗੱਲ ਇੱਕ ਕਰਨ ਲੱਗਾ, ਕਿਉਂਕਿ ਵਧੀਆ ਤੁਸੀਂ ਬੈਠੇ ਸਾਰੇ। ਨਿੱਕੇ ਹੁੰਦਿਆਂ ਲੜਦੇ ਸਾਂ, ਮਾਂ ਮੇਰੀ ਹੈ, ਮਾਂ ਮੇਰੀ ਹੈ।
ਓਏ ਹੋਏ, ਆ ਮੇਰੀ ਮਾਂ, ਮੇਰੀ ਮਾਂ।
ਨਿਆਣੇ ਕਹਿੰਦੇ ਨਾ, ਮੇਰੀ ਆ ਮੰਮੀ, ਮੇਰੀ ਆ ਮੰਮੀ।
ਏਦਾਂ ਹੀ ਹੁੰਦਾ ਏਦਾਂ ਹੀ ਹੁੰਦੇ।
ਕਾਲਮ ਸਾਹਿਬ, ਨਿੱਕੇ ਹੁੰਦਿਆਂ ਲੜਦੇ ਸਾਂ, ਜੋੜ ਬਾਜੀ, ਮਾਂ ਮੇਰੀ ਹੈ, ਮਾਂ ਮੇਰੀ ਹੈ, ਵੱਡੇ ਹੋ ਕੇ ਲੜਦੇ ਹਾਂ, ਉਹ ਮਾਂ ਤੇਰੀ ਹੈ।
ਬਹੁਤ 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 ਖੂਬ
ਕਿਉਂ ਜੀ?
ਬਹੁਤ
ਆਏ ਹੋਏ
ਵਾਲ ਸਾਹਿਬ ਗੋਲਡ ਮੈਡਲ ਕਹਿ ਕਹਿ ਇਹ ਤੋਂ ਉੱਪਰ ਕੁਝ ਨਹੀਂ
ਬਾਜੀ ਪਰ
ਹੈ।
ਇਹ ਗੱਲਾਂ ਹੁੰਦੀਆਂ ਹੁੰਦੀਆਂ, ਸਾਡਾ ਵਾਪਰ ਰਹੀਆਂ ਹਲੇ।
ਹੁੰਦੀਆਂ ਹਾਂ
ਇੱਥੇ ਆਉਣੇ ਅਸੀਂ, ਸਾਡੇ ਬੈਠੇ ਉੱਥੇ, ਕਹਿੰਦੇ ਕੋਈ ਗੱਲ ਨਹੀਂ, ਬਸ।
ਹਾਂ
ਉਹ ਕਹਿੰਦੇ ਉਹ ਮਾਂ ਤੇਰੀ ਆ, ਪੇ ਤੇਰਾ ਸੀ, ਤੇਰੇ ਕਰਕੇ ਅਸੀਂ ਕੋਠੀ ਬਣਾਈ ਸੀ।
ਹਾਂ ਹਾਂ।
ਆਇਓ ਰੱਬਾ, ਮਰ ਜਾ ਮਾਮਾ।
ਨਿੱਕੇ ਹੁੰਦਿਆਂ ਲੜਦੇ ਸਾਂ, ਮਾਂ ਮੇਰੀ ਹੈ, ਮਾਂ ਮੇਰੀ ਹੈ, ਵੱਡੇ ਹੋ ਕੇ ਲੜਦੇ ਹਾਂ, ਉਹ ਮਾਂ ਤੇਰੀ ਹੈ, ਮਾਂ ਤੇਰੀ।
ਹਾਂ ਮਾਂ ਤੇਰੀ, ਤੂੰ ਸੰਭਾਲ ਉਹਨੂੰ।
ਕਹਿ
ਕਿਉਂ ਜੀ ਬੈਂਸ ਸਾਹਿਬ?
ਕਹਿ
ਵਾਹ ਜੀ ਵਾਹ, ਵਾਹ ਜੀ।
ਅੱਛਾ, ਹੁਣ ਵੀ ਭੋਗ ਪਾਉਣਾ। ਇੱਕ ਰੁੱਖ ਮੇਰੀ ਦਾਦੀ, ਉਹ ਤਾਂ ਦਾਦੀ ਵਿੱਚੋਂ ਮੈਨੂੰ ਮਾਂ ਦਾ ਸ਼ੇਰ ਦਿੱਤੇ ਆ ਗਿਆ।
ਅੱਛਾ, ਸੌਰੀ ਸੌਰੀ, ਮਾਫ ਕਰ, ਮਾਫ ਕਰ।
ਬਹੁਤ।
ਇੱਕ ਰੁੱਖ ਮੇਰੀ
ਜਾਣੇ ਨਹੀਂ ਆਪਾਂ, ਜਾਣਾ ਕਦੋਂ ਆਪਾਂ?
ਮਰਨਾ ਉਹ ਗੱਲ
ਦਾਦੀ ਵਰਗੇ।
ਇੱਕ ਰੁੱਖ ਮੇਰੀ ਦਾਦੀ ਵਰਗੇ।
ਭਾਜੀ ਇੱਕ ਮਿੰਟ
ਕਰਨੈਲ ਜੀ,
ਸੌਰੀ ਸੌਰੀ, ਮੈਂ ਆ ਗਿਆ ਪਾਲ।
ਬੇਟਾ ਨਾ, ਇੱਕ ਮਿੰਟ ਬਈ ਠਹਿਰ ਲਾ। ਇੱਕ ਰੁੱਖ, ਇੱਕ ਮਿੰਟ, ਇੱਕ ਰੁੱਖ, ਇਹ ਵਿਸ਼ਾਲ ਹੋਣਾ ਦੀ ਵੀ ਸਿਫਾਰਸ਼ ਹੈ, ਸੁਣੋ ਧਿਆਨ।
ਭਾਜੀ ਬੇਸ ਹਾਂ
ਇੱਕ ਰੁੱਖ ਮੇਰੀ ਦਾਦੀ ਵਰਗੇ, ਜੋ ਚੂਰੀ ਪਾਵਣ ਕਾਵਾਂ।
ਓਏ ਹੋਏ, ਕਾਵਾਂ
ਨਹੀਂ ਨਹੀਂ ਬਸ ਕੋਈ ਪੰਜਾਬ
ਕੁਝ ਰੁੱਖ ਮੇਰੇ
ਜੀ ਪਾਲ
ਯਾਰਾਂ ਵਰਗੇ, ਮੈਂ ਚੁੰਮਾ ਤੇ ਗਲ ਲਾਵਾਂ, ਚੁੰਮਾ ਤੇ ਗਲ।
ਵਾਹ ਵਾਹ ਸਾਹਿਬ,
ਆਖਰੀ ਆਖਰੀ ਉਹ ਕਹਿੰਦਾ ਸੂਦ ਸਾਹਿਬ, ਬਾਕੀ ਸਾਰੇ ਕੁਝ ਰੁੱਖ, ਅਖੀਰ ਤੇ ਕਹਿੰਦਾ ਇੱਕ ਮੇਰੀ ਮਹਿਬੂਬਾ ਵਾਕਣ।
ਸੁਣ। ਕੇ ਬਈ ਗੱਲ ਹੋ ਰਹੀ। ਓਏ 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 ਓਏ
ਹਾਏ ਹਾਏ, ਨਾਲੇ ਬੇੜੀ ਬੇੜੀ ਤਾਂ ਇੱਥੇ ਹੀ ਬਹਿਣੀ ਆ ਕੇ।
ਕੱਲ ਨੂੰ ਸੋਮਵਾਰ ਆ।
ਓਏ ਹੋਏ ਹੋਏ ਹੋਏ,
ਮੈਂ ਇੱਕ ਮੇਰੀ ਮਹਿਬੂਬਾ ਵਾਕਣ, ਉਹ ਕਹਿੰਦਾ ਨਾ ਕਾਲੋ ਸਾਹਿਬ, बेवफा कहकर बुलाया तो बुरा मान गए,
ਉਹ ਗੱਲ ਤਾਂ ਉੱਥੇ ਹੋਣੀ ਹੈ। ਓਏ ਫੇਰ ਓਏ ਓਏ ਓਏ,
बेवफा कहकर बुलाया तो बुरा मान गए, तज़किरा गैर का आया तो बुरा मान गए, उनकी तो हर रात गुजरती है दिवाली की तरह, हमने एक दीप जलाया तो बुरा मान।
ਜੀ ਜੀ ਜੀ, ਹਾਂ, ਓਏ ਹੋਏ ਓਏ
उनकी तो हर रात गुजरती है दिवाली की तरह, हमने एक दीप जलाया तो बुरा।
ਓਏ ਹੋਏ
ਬੈਂਸ ਸਾਹਿਬ,
ਇੱਕ ਮੇਰੀ ਮਹਿਬੂਬਾ ਵਾਕਣ, ਓ ਮਿੱਠਾ ਅਤੇ ਦੁਖਾਵਾਂ।
ਓਏ ਓਏ ਹੋਏ, ਜੀਓ ਬਾਲ ਜੀ ਜੀਓ
ਇੱਕ ਮੇਰੀ ਮਹਿਬੂਬਾ ਵਾਕਣ, ਮਿੱਠਾ ਅਤੇ ਦੁਖਾਵਾਂ,
ਓਏ ਹੋਏ, ਮਜ਼ਾ ਆ ਗਿਆ।
ਜੀਓ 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 ਜੀਓ।
ਪਰ ਕੁਝ ਰੁੱਖ ਮੇਰਾ ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਚੁੰਮਾ ਤੇ ਮਰ ਜਾਵਾਂ, ਚੁੰਮਾ ਤੇ।
ਤੇ Very good.